ਪ੍ਰਭੂ ਯੀਸ਼ੂ ਮਸੀਹ ਦੇ ਨਾਮ 'ਚ ਆਪ ਸਭ ਨੂੰ ਸ਼ਾਲੋਮ। ਆਓ ਪਰਮੇਸ਼ਵਰ ਦੇ ਵਚਨ ਵਿੱਚੋਂ ਵੇਖੀਏ। ਕਹਾਵਤਾਂ ਦੀ ਕਿਤਾਬ ਪੰਜਵਾਂ ਅਧਿਆਇ ਸ਼ੁਰੂ ਦੇ ਕੁਝ ਵਚਨ ਅਤੇ ਉਹਨਾਂ ਤੋਂ ਬਾਅਦ ਵੀਹ ਅਤੇ ਤੇਈ ਵਚਨ ਨੂੰ ਵੀ ਪੜ੍ਹਾਂਗੇ। ਹੇ ਮੇਰੇ ਪੁੱਤਰ, ਮੇਰੀਆਂ ਬੁੱਧ ਦੀਆਂ ਗੱਲਾਂ ਦੇ ਉੱਪਰ ਧਿਆਨ ਦੇ ਅਤੇ ਮੇਰੀ ਸਮਝ ਦੇ ਵੱਲ ਤੂੰ ਕੰਨ ਲਾ, ਜਿਹਦੇ ਨਾਲ ਤੇਰਾ ਮਨ ਚੰਗਾ ਰਵੇ ਅਤੇ ਤੂੰ ਗਿਆਨ ਦੀਆਂ ਗੱਲਾਂ ਨੂੰ ਫੜ ਕੇ ਰੱਖੇਂ, ਕਿਉਂਕਿ ਪਰਾਈ ਔਰਤ ਦੇ ਮੂੰਹ ਦੇ ਵਿੱਚੋਂ ਸ਼ਹਿਦ ਨਿਕਲਦਾ ਹੈ ਅਤੇ ਉਹਦੀਆਂ ਗੱਲਾਂ ਤੇਲ ਦੇ ਨਾਲੋਂ ਵੀ ਜ਼ਿਆਦਾ ਚੀਕਣੀਆਂ ਹੁੰਦੀਆਂ ਹੈ, ਅਤੇ ਇਸ ਦਾ ਨਤੀਜਾ ਉਹ ਨਾਗਦੋਣੇ ਵਰਗੀ ਕੌੜੀ ਅਤੇ ਦੋ ਧਾਰੀ ਤਲਵਾਰ ਦੇ ਵਰਗੀ ਤਿੱਖੀ ਹੁੰਦੀ ਆ। ਉਸ ਦੇ ਪੈਰ ਮੌਤ ਦੇ ਵੱਲ ਲੈ ਜਾਂਦੇ ਆ ਅਤੇ ਉਹਦੇ ਕਦਮ ਪਤਾਲ ਦੇ ਵੱਲ ਪਹੁੰਚਦੇ ਆ। ਹਾਂ, ਵੀਹ ਵਚਨ ਤੋਂ ਤੇਈ ਵਚਨਾਂ ਤੱਕ। ਹੇ ਮੇਰੇ ਪੁੱਤਰ, ਤੂੰ ਪਰਾਈ ਔਰਤ ਦੇ ਉੱਪਰ ਕਿਉਂ ਨਿਗਾਹ ਰੱਖੇਂ ਅਤੇ ਪਰਾਈ ਨੂੰ ਕਿਉਂ ਛਾਤੀ ਨਾਲ ਲਾਵੇਂ? ਕਿਉਂਕਿ ਇਨਸਾਨ ਦੇ ਰਾਹ ਪਰਮੇਸ਼ਵਰ ਦੀਆਂ ਨਿਗਾਹ ਤੋਂ ਛੁਪੇ ਨਹੀਂ ਆ। ਪਰਮੇਸ਼ਵਰ ਇਨਸਾਨ ਦੇ ਸਾਰੇ ਰਾਹਾਂ ਨੂੰ ਜਾਣਦਾ ਹੈ। ਦੁਸ਼ਟ ਆਪਣੇ ਹੀ ਗੁਨਾਹਾਂ ਦੇ ਕਾਰਨ ਫਸ ਜਾਏਗਾ ਅਤੇ ਆਪਣੇ ਹੀ ਪਾਪ ਦੇ ਬੰਧਨਾਂ ਦੇ ਵਿੱਚ ਬੰਨ੍ਹਿਆ ਰਹੇਗਾ। ਉਹ ਸਿੱਖਿਆ ਪਾਏ ਬਿਨਾਂ ਹੀ ਮਰ ਜਾਏਗਾ ਅਤੇ ਆਪਣੀ ਹੀ ਮੂਰਖਤਾ ਦੇ ਕਾਰਨ ਭਟਕਦਾ ਰਹੇਗਾ। ਇੱਕ ਪਤੀ ਪਤਨੀ, ਉਹਨਾਂ ਨੇ ਜਵਾਨੀ 'ਚ ਜਦੋਂ ਮਸੀਹ ਨੂੰ ਆਪਣਾ ਮੁਕਤੀਦਾਤਾ ਗ੍ਰਹਿਣ ਕੀਤਾ, ਉਹਨਾਂ ਨੇ ਇੱਕ ਫੈਸਲਾ ਕੀਤਾ। ਉਹ ਫੈਸਲਾ ਇਹ ਸੀ ਕਿ ਜੀਵਾਂਗੇ ਤਾਂ ਅਸੀਂ ਪ੍ਰਭੂ ਦੇ ਲਈ ਹੀ ਜੀਵਾਂਗੇ। ਐਸਾ ਫੈਸਲਾ ਕੀਤਾ। ਪਿਆਰੋ, ਫੈਸਲਾ ਕਰਨਾ ਅਲੱਗ ਗੱਲ ਆ ਅਤੇ ਫੈਸਲੇ ਦੇ ਅਨੁਸਾਰ ਚੱਲਣਾ ਹੋਰ ਗੱਲ ਆ। ਦੋਨੇ ਪਤੀ ਪਤਨੀ ਨੇ ਜਵਾਨੀ ਦੇ ਵਿੱਚ ਪ੍ਰਭੂ ਨੂੰ ਆਪਣਾ ਜੀਵਨ ਸਮਰਪਣ ਕਰ ਦਿੱਤਾ, ਆਪਣਾ ਜੀਵਨ ਪੂਰਨ ਤੌਰ ਤੇ ਪ੍ਰਭੂ ਨੂੰ ਦੇ ਦਿੱਤਾ। ਦੋਨਾਂ ਨੇ ਅਦਭੁਤ ਤਰੀਕੇ ਨਾਲ ਮਿਲ ਕੇ ਸੇਵਾ ਕਰਨੀ ਸ਼ੁਰੂ ਕਰ ਦਿੱਤੀ।
ਉਹ ਜੋ ਸੇਵਾ ਕਰ ਰਹੇ ਸੀ, ਉਹ ਹੌਲੀ-ਹੌਲੀ ਤਰੱਕੀ ਕਰਦੀ ਗਈ ਅਤੇ ਬੜੀ ਆਸ਼ੀਸ਼ ਪਾਈ। ਜਦੋਂ ਹੌਲੀ-ਹੌਲੀ ਵਧਦੀ ਗਈ ਅਤੇ ਆਸ਼ੀਸ਼ਿਤ ਹੁੰਦੀ ਗਈ, ਤਦ ਉਹਨਾਂ ਨੇ ਇੱਕ ਫੈਸਲਾ ਲਿਆ, ਉਹ ਇਹ ਸੀ ਕਿ ਯੀਸ਼ੂ ਮਸੀਹ ਦਾ ਸੁਸਮਾਚਾਰ ਸਿਰਫ ਅਸੀਂ ਜਿਸ ਇਲਾਕੇ ਦੇ ਵਿੱਚ ਜਾਂਦੇ ਹਾਂ ਉੱਥੇ ਹੀ ਸੁਸਮਾਚਾਰ ਸੁਣਾਉਣਾ ਸਿਰਫ ਨਹੀਂ ਆ, ਜਿਨ੍ਹਾਂ ਇਲਾਕਿਆਂ 'ਚ ਅਸੀਂ ਨਹੀਂ ਜਾ ਪਾਉਂਦੇ ਹਾਂ, ਉਹਨਾਂ ਇਲਾਕਿਆਂ ਵਿੱਚ ਵੀ ਯੀਸ਼ੂ ਮਸੀਹ ਦੇ ਸੁਸਮਾਚਾਰ ਨੂੰ ਪਹੁੰਚਾਉਣਾ ਹੈ। ਇਸ ਮਕਸਦ ਦੇ ਨਾਲ ਉਹਨਾਂ ਨੇ ਇੱਕ ਟੀਵੀ ਚੈਨਲ ਸ਼ੁਰੂ ਕਰਨਾ ਹੈ, ਇਸ ਤਰ੍ਹਾਂ ਪ੍ਰਾਰਥਨਾ ਕੀਤੀ। ਟੀਵੀ ਚੈਨਲ ਸ਼ੁਰੂ ਕਰਨਾ ਇਹ ਕੋਈ ਆਸਾਨ ਕੰਮ ਨਹੀਂ ਆ ਕਵਾਂਗੇ, ਉਹਦੇ 'ਚ ਬੜਾ ਪੈਸਾ ਚਾਹੀਦਾ ਹੈ। ਉਸ ਵਿਸ਼ਵਾਸ ਨਾਲ ਪ੍ਰਭੂ ਤੇ ਭਰੋਸਾ ਰੱਖ ਕੇ ਹੀ ਜਵਾਨੀ ਦੇ ਵਿੱਚ ਹੀ ਇਹਨਾਂ ਨੇ ਪ੍ਰਭੂ ਦੀ ਸਹਾਇਤਾ ਲੈ ਕੇ ਇਸ ਜੋੜੇ ਨੇ ਟੀਵੀ ਚੈਨਲ ਸ਼ੁਰੂ ਕਰ ਦਿੱਤਾ। ਟੀਵੀ ਚੈਨਲ ਸ਼ੁਰੂ ਕਰਨ ਤੋਂ ਬਾਅਦ ਹੌਲੀ-ਹੌਲੀ ਉਸ ਟੀਵੀ ਚੈਨਲ ਨੇ ਬਹੁਤ ਹੀ ਤਰੱਕੀ ਕਰਨੀ ਸ਼ੁਰੂ ਕਰ ਦਿੱਤੀ ਸੀ। ਉਹਨਾਂ ਦੋਨਾਂ ਪਤੀ ਪਤਨੀ ਨੂੰ ਮੈਂ ਵੀ ਵੇਖਿਆ ਕਰਦਾ ਸੀ। ਟੀਵੀ ਚੈਨਲ ਤੇ ਉਹਨਾਂ ਨੂੰ ਵੇਖ ਕੇ ਮੈਂ ਵੀ ਬੜਾ ਖੁਸ਼ ਹੁੰਦਾ ਸੀ, ਕਿਉਂਕਿ ਇੱਕ ਜਵਾਨ ਜੋੜੇ ਦਾ ਇੱਕ ਟੀਵੀ ਚੈਨਲ ਨੂੰ ਚਲਾਉਣਾ, ਇੰਨਾ ਹੀ ਨਹੀਂ, ਉਹ ਸਿਰਫ ਇੱਕ ਹੀ ਦੇਸ਼ ਦੇ ਵਿੱਚ ਨਹੀਂ, ਬਹੁਤ ਸਾਰੇ ਦੇਸ਼ਾਂ ਦੇ ਵਿੱਚ ਬਹੁਤ ਘੱਟ ਸਮੇਂ ਦੇ ਵਿੱਚ ਉਹ ਟੀਵੀ ਪ੍ਰੋਗਰਾਮ ਫੈਲਦਾ ਗਿਆ। ਬਹੁਤ ਸਾਰੇ ਦੇਸ਼ਾਂ ਤੱਕ ਸੁਸਮਾਚਾਰ ਪਹੁੰਚਾਉਣ ਤੱਕ ਉਹ ਚੈਨਲ ਇਸਤੇਮਾਲ ਹੋਏ। ਸੰਸਾਰ 'ਚ ਖਾਸ ਤਿੰਨ ਮਸੀਹ ਚੈਨਲ ਹੈ। ਇੱਕ ਆ ਡੇ ਸਟਾਰ, ਉਸ ਡੇ ਸਟਾਰ ਚੈਨਲ ਦੇ ਵਿੱਚ ਮੈਂ ਵੀ ਇੰਟਰਵਿਊ ਦਿੱਤਾ, ਤੁਸੀਂ ਵੇਖਿਆ ਹੋਵੇਗਾ। ਦੂਸਰਾ T V N, Trinity Broadcasting Network, T B N. ਤੀਸਰਾ ਹੈ ਗੋਡ ਚੈਨਲ। ਕਿਹੜਾ ਚੈਨਲ? ਗੋਡ ਚੈਨਲ। ਇਹ ਤਿੰਨੋਂ ਪੂਰੇ ਸੰਸਾਰ ਦੇ ਵਿੱਚ ਮਸ਼ਹੂਰ ਮਸੀਹ ਚੈਨਲ, ਕ੍ਰਿਸਚਨ ਟੈਲੀਵਿਜ਼ਨ ਚੈਨਲ ਸਾ। ਡੇ ਸਟਾਰ ਵਾਲਿਆਂ ਨੇ ਮੇਰਾ ਇੰਟਰਵਿਊ ਲਿਆ, ਟੀ ਬੀ ਐਨ ਵਾਲਿਆਂ ਨੇ ਵੀ ਮੇਰਾ ਇੰਟਰਵਿਊ ਲਿਆ। ਐਨ ਆਰ ਬੀ ਦੇ ਵਿੱਚ ਜਦੋਂ ਮੈਂ ਵਚਨ ਦੀ ਸੇਵਕਾਈ ਦੇ ਲਈ ਗਿਆ ਸੀ, ਗੋਡ ਚੈਨਲ ਦਾ ਜੋ ਪ੍ਰੈਜ਼ੀਡੈਂਟ ਆ, ਉਹ ਆ ਕੇ ਮੈਨੂੰ ਕਹਿਣ ਲੱਗਾ, ਸਾਡੇ ਚੈਨਲ ਤੇ ਤੁਸੀਂ ਪ੍ਰਚਾਰ ਕਰਨਾ, ਇਸ ਤਰ੍ਹਾਂ ਕਿਹਾ। ਅਤੇ ਗੋਡ ਚੈਨਲ ਤੇ ਮੈਂ ਕਈ ਸਮੇਂ ਤੱਕ ਵਚਨ ਦੀ ਸੇਵਕਾਈ ਕੀਤੀ ਸੀ। ਪੂਰੇ ਏਸ਼ੀਆ ਦੇ ਵਿੱਚ ਪ੍ਰਸਾਰਿਤ ਹੋਣ ਵਾਲਾ ਗੋਡ ਚੈਨਲ, ਉਹ ਤੇ ਮੈਂ ਵਚਨ ਦੀ ਸੇਵਕਾਈ ਕੀਤੀ। ਪਿਆਰੋ, ਇਹ ਜਵਾਨ ਜੋੜਾ ਪਰਮੇਸ਼ਵਰ ਤੇ ਵਿਸ਼ਵਾਸ ਕਰਕੇ ਪੂਰੇ ਸੰਸਾਰ ਦੇ ਵਿੱਚ ਸੁਸਮਾਚਾਰ ਸੁਣਾਉਣਾ ਹੈ। ਜਦ ਇਹ ਫੈਸਲਾ ਉਹਨਾਂ ਨੇ ਕੀਤਾ ਤਾਂ ਜਦੋਂ ਵਧੀਆ ਤਰੀਕੇ ਨਾਲ ਇਸਤੇਮਾਲ ਹੋ ਰਹੇ ਸੀ, ਤਾਂ ਮੈਨੂੰ ਇੱਕ ਬੁਰੀ ਖਬਰ ਮਿਲੀ। ਉਹਦੇ ਨਾਲ ਮੈਨੂੰ ਬੜਾ ਦੁੱਖ ਹੋਇਆ ਅਤੇ ਮੈਂ ਬਹੁਤ ਹੀ ਹੈਰਾਨ ਹੋਇਆ, ਕਿਉਂਕਿ ਉਹ ਜੋ ਸੇਵਾ ਕਰ ਰਹੇ ਸੀ।
ਕਰੋੜਾਂ ਲੋਕਾਂ ਨੂੰ ਪ੍ਰਭਾਵਿਤ ਕਰ ਰਹੇ ਸੀ, ਕਰੋੜਾਂ ਲੋਕਾਂ ਤੱਕ ਸੁਸਮਾਚਾਰ ਪਹੁੰਚ ਰਿਹਾ ਸੀ। ਜਵਾਨੀ ਵਿੱਚ ਹੀ ਉਹਨਾਂ ਨੇ ਪ੍ਰਭੂ ਦੀ ਸੇਵਾ ਸ਼ੁਰੂ ਕੀਤੀ। ਬਹੁਤ ਘੱਟ ਸਮੇਂ ਦੇ ਵਿੱਚ ਹੀ ਪੂਰੀ ਦੁਨੀਆ ਦੇ ਵਿੱਚ ਸੁਸਮਾਚਾਰ ਫੈਲਾਉਣ ਵਾਲੇ ਚੈਨਲ ਦੇ ਰੂਪ 'ਚ ਪਰਮੇਸ਼ਵਰ ਨੇ ਆਸ਼ੀਸ਼ ਦਿੱਤੀ। ਇਹ ਅਦਭੁਤ ਆ। ਅਤੇ ਮੈਨੂੰ ਇਹ ਖਬਰ ਮਿਲੀ ਕਿ ਉਸ ਪਤੀ ਪਤਨੀ ਵਿਚਕਾਰ ਪਤੀ ਇੱਕ ਦਿਨ ਉਸ ਚੈਨਲ ਨੂੰ ਛੱਡ ਗਿਆ। ਦੋਨਾਂ ਨੇ ਮਿਲ ਕੇ ਚੈਨਲ ਸ਼ੁਰੂ ਕੀਤਾ ਸੀ। ਪਤੀ ਪਤਨੀ ਦੋਨਾਂ ਨੇ ਮਿਲ ਕੇ ਸੇਵਾ ਨੂੰ ਸ਼ੁਰੂ ਕੀਤਾ ਸੀ, ਸੇਵਕਾਈ ਸ਼ੁਰੂ ਕੀਤੀ ਸੀ, ਗੋਡ ਚੈਨਲ ਟੀਵੀ ਚੈਨਲ ਨੂੰ ਸ਼ੁਰੂ ਕੀਤਾ। ਲੇਕਿਨ ਅਚਾਨਕ ਮੈਨੂੰ ਇਹ ਖਬਰ ਮਿਲੀ ਕਿ ਗੋਡ ਚੈਨਲ ਨੂੰ ਸ਼ੁਰੂ ਕਰਨ ਵਾਲਾ ਇਹ ਵਿਅਕਤੀ ਗੋਡ ਚੈਨਲ ਨੂੰ ਛੱਡ ਗਿਆ। ਗੋਡ ਚੈਨਲ ਨੂੰ ਛੱਡ ਦਿੱਤਾ, ਇੰਨਾ ਹੀ ਨਹੀਂ, ਆਪਣੀ ਪਤਨੀ ਨੂੰ ਵੀ ਛੱਡ ਦਿੱਤਾ। ਆਖਿਰ ਹੋਇਆ ਕੀ ਸੀ? ਕਿਉਂ ਇੰਨੀ ਅਦਭੁਤ ਸੇਵਕਾਈ ਨੂੰ ਉਸਨੇ ਛੱਡਿਆ? ਪਰਮੇਸ਼ਵਰ ਨੇ ਸਾਰੀ ਉਮਰ ਦੇ ਲਈ ਰਹਿਣ ਦੇ ਲਈ ਜੋ ਜੀਵਨ ਸਾਥੀ ਉਸ ਦੇ ਨਾਲ ਦਿੱਤਾ ਸੀ, ਆਪਣੇ ਜੀਵਨ ਸਾਥੀ ਨੂੰ, ਲਾਈਫ ਪਾਰਟਨਰ ਨੂੰ ਛੱਡ ਕੇ ਉਹ ਚਲਾ ਗਿਆ। ਗੋਡ ਚੈਨਲ ਛੱਡ ਦਿੱਤਾ, ਪਤਨੀ ਨੂੰ ਵੀ ਛੱਡ ਦਿੱਤਾ, ਇੰਨਾ ਹੀ ਨਹੀਂ, ਆਪਣੇ ਬੱਚਿਆਂ ਨੂੰ ਵੀ ਛੱਡ ਦਿੱਤਾ, ਛੱਡ ਕੇ ਚਲਾ ਗਿਆ। ਇਸ ਤਰ੍ਹਾਂ ਕਿਉਂ ਹੋਇਆ? ਇਹ ਸੋਚ ਕੇ ਮੈਂ ਜਦ ਮੈਂ ਕਈ ਲੋਕਾਂ ਤੋਂ ਪੁੱਛਣ ਲੱਗਾ ਤਾਂ ਕੀ ਪਤਾ ਲੱਗਿਆ ਜਾਣਦੇ ਹੋ? ਉਸ ਗੋਡ ਚੈਨਲ ਨੂੰ ਹੋਰ ਵੀ ਕਈ ਇਲਾਕਿਆਂ ਤੱਕ ਪਹੁੰਚਾਉਣਾ ਹੈ ਸੋਚ ਕੇ ਉਹ ਲਗਾਤਾਰ ਯਾਤਰਾਵਾਂ ਕਰਦੇ ਸੀ। ਇਸ ਤਰ੍ਹਾਂ ਯਾਤਰਾ ਕਰਦੇ ਸਮੇਂ ਇੱਕ ਜਗ੍ਹਾ ਤੇ ਇੱਕ ਲੜਕੀ ਦੇ ਨਾਲ ਉਹਨਾਂ ਦੀ ਜਾਣ ਪਹਿਚਾਨ ਹੋਈ। ਉਹ ਜਾਣ ਪਹਿਚਾਨ ਅੱਗੇ ਜਾ ਕੇ ਪਿਆਰ 'ਚ ਬਦਲ ਗਈ। ਕਈ ਗਲਤ ਰਿਸ਼ਤੇ ਬਣ ਗਏ ਅਤੇ ਉਸ ਤੋਂ ਬਾਅਦ ਉਹ ਦੋਨੋਂ ਮਿਲ ਕੇ ਪਾਪ ਦੇ ਵਿੱਚ ਡੁੱਬ ਗਏ। ਉਸਨੇ ਇਹ ਵੀ ਨਹੀਂ ਸੋਚਿਆ ਕਿ ਮੇਰੇ ਪਿੱਛੇ ਪੂਰੇ ਸੰਸਾਰ ਤੱਕ ਸੁਸਮਾਚਾਰ ਫੈਲਾਉਣ ਵਾਲਾ ਇੱਕ ਚੈਨਲ ਹੈ। ਪੂਰੇ ਸੰਸਾਰ ਤੱਕ ਸੁਸਮਾਚਾਰ ਸੁਣਾਉਣਾ ਜ਼ਰੂਰੀ ਆ ਜਾਂ ਇਸ ਲੜਕੀ ਦੇ ਪਿਆਰ 'ਚ ਪੈਣਾ ਜ਼ਰੂਰੀ ਆ? ਪਤਨੀ ਅਤੇ ਬੱਚਿਆਂ ਦੇ ਨਾਲ ਜੀਣਾ ਅਤੇ ਉਸ ਪਰਿਵਾਰਿਕ ਰਿਸ਼ਤੇ ਨੂੰ ਅੱਗੇ ਵਧਾਉਣਾ ਜ਼ਰੂਰੀ ਹੈ ਜਾਂ ਫਿਰ ਗਲਤ ਰਿਸ਼ਤਿਆਂ ਨੂੰ ਅੱਗੇ ਵਧਾਉਣਾ ਜ਼ਰੂਰੀ ਆ? ਉਹ ਇਸ ਖਾਸ ਰਿਸ਼ਤੇ ਨੂੰ ਛੱਡ ਕੇ, ਜਿਸ ਦੀ ਕੋਈ ਅਹਿਮੀਅਤ ਨਹੀਂ ਆ, ਜਿਹਦੀ ਕੀਮਤ ਨਹੀਂ ਆ, ਪਾਪਮਈ ਰਿਸ਼ਤੇ ਬਣਾ ਕੇ ਪਰਮੇਸ਼ਵਰ ਦੀ ਸੇਵਾ ਤੋਂ ਹੀ ਨਿਕਲ ਗਿਆ। ਪਿਆਰਿਓ, ਆਪਣੀ ਪਤਨੀ, ਆਪਣੇ ਜੀਵਨ ਸਾਥੀ ਨੂੰ ਹੀ ਉਸਨੇ ਛੱਡ ਦਿੱਤਾ, ਆਪਣੇ ਬੱਚਿਆਂ ਨੂੰ ਵੀ ਛੱਡ ਦਿੱਤਾ, ਉਹ ਦੂਰ ਹੋ ਗਿਆ। ਵਜ੍ਹਾ ਕੀ ਸੀ? ਇੱਕ ਪਾਪਣ ਔਰਤ ਦੀਆਂ ਚਿਕਨੀਆਂ ਚੁਪੜੀਆਂ ਗੱਲਾਂ।
ਆਸਾਨੀ ਨਾਲ ਆਪਣੇ ਅਧੀਨ ਕਰਨ ਵਾਲਾ ਸੁਭਾਅ ਇਸ ਵਿਅਕਤੀ ਨੂੰ ਪੂਰੇ ਤਰੀਕੇ ਨਾਲ ਆਪਣੇ ਅਧੀਨ ਕਰ ਲਿਆ। ਜਾਂ ਉਹ ਆਤਮਿਕ ਤੌਰ ਤੇ ਕਮਜ਼ੋਰ ਸੀ ਇਸ ਲਈ ਹੋਇਆ, ਪਾਪ 'ਚ ਡਿੱਗ ਗਿਆ, ਅਧੀਨ ਹੋ ਗਿਆ। ਭੈਣੋ ਤੇ ਭਰਾਵੋ, ਅੱਜ ਅਸੀਂ ਆਪਣੇ ਆਤਮਿਕ ਜੀਵਨ 'ਚ ਕਿੰਨੇ ਵੀ ਆਤਮਿਕ ਦਿਖਾਈ ਦੇ ਰਹੇ ਹੋਵਾਂਗੇ, ਉੱਪਰੋਂ ਚਾਹੇ ਅਸੀਂ ਕਿੰਨੇ ਵੀ ਮਜ਼ਬੂਤ ਦਿਖਾਈ ਦਈਏ, ਚਾਹੇ ਅਸੀਂ ਆਤਮਿਕ ਪਤੀ ਅਤੇ ਪਤਨੀ ਦੇ ਰੂਪ 'ਚ ਦਿਖਾਈ ਦਈਏ, ਜਾਂ ਜਵਾਨੀ ਦੇ ਵਿੱਚ ਉੱਧਾਰ ਪਾ ਕੇ ਲਗਨ ਨਾਲ ਵਚਨਾਂ ਨੂੰ ਪੜ੍ਹਦੇ ਹੋਏ ਡਰ ਭੈ ਦੇ ਨਾਲ ਪ੍ਰਭੂ ਦੀ ਸੰਗਤੀ ਦੇ ਵਿੱਚ ਜਾ ਰਹੇ ਹਾਂ ਅਤੇ ਵਚਨ ਨਾਲ ਆਪਣੇ ਜੀਵਨ ਨੂੰ ਸੁਧਾਰ ਰਹੇ ਹੋ, ਲੇਕਿਨ ਫਿਰ ਵੀ ਜੇ ਤੁਸੀਂ ਆਪਣੀ ਰਾਖੀ ਨਹੀਂ ਕਰੋਗੇ ਤਾਂ ਕਿਸੇ ਨਾ ਕਿਸੇ ਦਿਨ ਸ਼ੈਤਾਨ ਤੁਹਾਡੇ ਆਤਮਿਕ ਜੀਵਨ ਨੂੰ ਨਾਸ਼ ਕਰ ਦੇਵੇਗਾ, ਤੁਹਾਨੂੰ ਪਾਪ 'ਚ ਸੁੱਟ ਦੇਵੇਗਾ। ਔਰ ਇਹ ਭਾਈ ਕਿੱਥੇ ਡਿੱਗ ਗਿਆ ਜਾਣਦੇ ਹੋ? ਇਹ ਆਲੇ ਦੁਆਲੇ, ਆਪਣੇ ਜੀਵਨ ਦੇ ਆਲੇ ਦੁਆਲੇ ਇਸ ਨੇ ਵਾੜਾ ਨਹੀਂ ਲਾਇਆ। ਲੜਕੀ ਨਾਲ ਗੱਲ ਕਰਨਾ ਕੀ ਗਲਤ ਆ, ਕੀ ਗਲਤ ਆ, ਕੀ ਗਲਤ ਆ? ਇਸ ਤਰ੍ਹਾਂ ਗੱਲ ਕਰਨਾ ਕੀ ਗਲਤ ਆ? ਹੱਸ ਕੇ ਗੱਲ ਕਰਨ ਦਾ ਕੀ ਗਲਤ ਆ? ਲੜਕੀ ਨਾਲ ਸਮਾਂ ਬਿਤਾਉਣਾ ਕੀ ਗਲਤ ਆ? ਇਹ ਸੋਚ ਕੇ ਐਵੇਂ ਉਹਦੇ ਨਾਲ ਗੱਲਾਂ ਕਰਨੀਆਂ, ਹੱਸ ਕੇ ਗੱਲਾਂ ਕਰਨੀਆਂ, ਉਹਦੇ ਨਾਲ ਸਮਾਂ ਬਿਤਾਉਣਾ, ਉਹ ਉਸ ਨੂੰ ਕਿੱਥੋਂ ਤੱਕ ਲੈ ਗਿਆ ਸੀ। ਪਰਮੇਸ਼ਵਰ ਨੇ ਜੋ ਅਦਭੁਤ ਸੇਵਾ ਉਸ ਨੂੰ ਦਿੱਤੀ, ਉਸ ਸੇਵਾ ਨੂੰ ਹੀ ਉਸ ਨੇ ਆਪਣੇ ਹੱਥੀਂ ਨਾਸ਼ ਕਰ ਲਿਆ। ਪਰਮੇਸ਼ਵਰ ਨੇ ਜੋ ਜੀਵਨ ਸਾਥੀ ਉਸ ਨੂੰ ਦਿੱਤਾ ਸੀ, ਉਸ ਨੂੰ ਆਪਣੇ ਹੀ ਹੱਥੀਂ ਉਸ ਨੇ ਛੱਡ ਦਿੱਤਾ। ਪਰਮੇਸ਼ਵਰ ਨੇ ਜੋ ਉਸ ਨੂੰ ਤੋਹਫੇ ਦੇ ਤੌਰ ਤੇ ਬੱਚੇ ਦਿੱਤੇ ਸੀ, ਉਹਨਾਂ ਨੂੰ ਵੀ ਛੱਡ ਕੇ ਉਸ ਲੜਕੀ ਦੇ ਪਿੱਛੇ ਪੈ ਗਿਆ ਅਤੇ ਉਹ ਪਾਪ ਉਸ ਨੂੰ ਪਰਮੇਸ਼ਵਰ ਤੋਂ ਦੂਰ ਲੈ ਗਿਆ। ਇਹ ਗੱਲਾਂ ਜਦ ਮੈਂ ਸੁਣੀਆਂ ਤਾਂ ਮੈਨੂੰ ਬੜਾ ਦੁੱਖ ਲੱਗਿਆ ਅਤੇ ਇਸੇ ਦੇ ਨਾਲ ਹੀ ਇਹ ਚੇਤਾਵਨੀ ਸੀ। ਦੱਸੋ ਕੀ ਚੇਤਾਵਨੀ? ਇਹਨਾਂ ਗੱਲਾਂ ਨੂੰ ਸੁਣਨ ਵਾਲੇ ਭੈਣੋ ਤੇ ਭਰਾਵੋ, ਧਿਆਨ ਦੇ ਨਾਲ ਇਸ ਗੱਲ ਨੂੰ ਸੁਣੋ। ਜਦੋਂ ਅਸੀਂ ਆਪਣੇ ਜੀਵਨ ਦੇ ਵਿੱਚ ਕਦੇ ਵੀ ਆਤਮਿਕ ਹੋ ਕੇ ਚੱਲਦੇ ਹਾਂ, ਤਦ ਡਰਾਮੇਬਾਜ਼ੀ ਨੂੰ ਜਗ੍ਹਾ ਨਾ ਦਿਓ। ਆਤਮਿਕ ਹੋਣ ਦਾ ਨਾਟਕ ਨਾ ਕਰਿਓ। ਸੱਚਾ ਜੀਵਨ ਜੀਣ ਦੀ ਕੋਸ਼ਿਸ਼ ਕਰਿਓ। ਭਗਤ ਹੋਣ ਦਾ ਨਾਟਕ ਨਾ ਕਰੋ। ਅਸੀਂ ਪ੍ਰਾਰਥਨਾ ਕਰਨ ਵਾਲਿਆਂ ਐਸਾ ਡਰਾਮਾ ਨਾ ਕਰੋ। ਅਸੀਂ ਬਹੁਤ ਚੰਗੇ ਹਾਂ, ਇਸ ਤਰ੍ਹਾਂ ਦਾ ਨਾਟਕ ਨਾ ਕਰੋ। ਅਸੀਂ ਬੜੇ ਧਰਮੀ ਹਾਂ, ਇਸ ਤਰ੍ਹਾਂ ਦੇ ਡਰਾਮੇਬਾਜ਼ੀ ਨਾ ਕਰੋ। ਜਦੋਂ ਇਸ ਤਰ੍ਹਾਂ ਨਾਟਕ ਕਰਦੇ ਹੋ ਤਾਂ ਕੀ ਕਰਦੇ ਹੋ ਜਾਣਦੇ ਹੋ? ਚਿਕਨੀ ਚੁਪੜੀ ਗੱਲਾਂ ਦੇ ਨਾਲ ਤੁਸੀਂ ਲੋਕਾਂ ਨੂੰ ਵਿਸ਼ਵਾਸ ਦਿਲਾਉਣ ਦੀ ਕੋਸ਼ਿਸ਼ ਕਰੋਗੇ। ਇੱਕ ਇਲਾਕੇ 'ਚ ਇੱਕ ਬਹੁਤ ਵੱਡਾ ਰੁੱਖ ਸੀ। ਉਹ ਬੜੇ ਲੰਬੇ ਸਾਲਾਂ ਤੋਂ ਸੀ, ਬੜਾ ਪੁਰਾਣਾ ਰੁੱਖ ਸੀ। ਉਹ ਪੁਰਾਣਾ ਰੁੱਖ ਕਈ ਲੋਕਾਂ ਨੂੰ ਆਕਰਸ਼ਿਤ ਕਰਦਾ ਸੀ। ਉਸ ਇਲਾਕੇ 'ਚ ਜਿੰਨੇ ਵੀ ਲੋਕ ਜਾਂਦੇ ਸੀ, ਉਸ ਰੁੱਖ ਨੂੰ ਵੇਖਿਆ ਕਰਦੇ ਸੀ। ਉਹ ਰੁੱਖ ਸੌ ਸਾਲਾਂ ਤੋਂ ਵੀ ਪੁਰਾਣਾ ਰੁੱਖ ਸੀ। ਉਸ ਰੁੱਖ ਦਾ ਤਣਾ ਬਹੁਤ ਹੀ ਵੱਡਾ ਸੀ।
ਉਹ ਰੁੱਖ ਬਹੁਤ ਹੀ ਵੱਡਾ ਸੀ। ਉਹ ਰੁੱਖ ਬੜਾ ਪੁਰਾਣਾ ਸੀ, ਇਸ ਲਈ ਉਸ ਇਲਾਕੇ ਦੇ ਲੋਕ ਉਸ ਪਿੰਡ ਦੇ ਵਿੱਚ ਜਦ ਵੀ ਆਉਂਦੇ ਸੀ, ਉਸ ਰੁੱਖ ਨੂੰ ਵੇਖ ਕੇ ਜਾਂਦੇ ਸੀ। ਉਸ ਰੁੱਖ ਦੇ ਬਾਰੇ ਸਾਰੇ ਜਾਣਦੇ ਸੀ। ਲੇਕਿਨ ਇੱਕ ਦਿਨ ਨਾ ਤੂਫਾਨ ਚੱਲਿਆ, ਨਾ ਹਨੇਰੀ ਚੱਲੀ, ਅਚਾਨਕ ਹੀ ਉਹ ਰੁੱਖ ਥੱਲੇ ਡਿੱਗ ਗਿਆ, ਜ਼ਮੀਨ ਤੇ ਡਿੱਗ ਪਿਆ। ਇਹ ਸਮਾਚਾਰ ਉਸ ਇਲਾਕੇ ਦੇ ਸਾਰੇ ਲੋਕਾਂ ਨੂੰ ਪਤਾ ਚੱਲ ਗਿਆ। ਅਸੀਂ ਜਿਸ ਰੁੱਖ ਦੀ ਬੜੀ ਹੈਰਾਨੀ ਕਰਦੇ ਸੀ, ਜਿਸ ਨੂੰ ਵੇਖ ਕੇ ਬੜੇ ਹੈਰਾਨ ਹੁੰਨੇ ਸੀ, ਉਹ ਰੁੱਖ ਅਚਾਨਕ ਡਿੱਗ ਗਿਆ ਅਤੇ ਡਿੱਗ ਕੇ ਢੇਰ ਹੋ ਗਿਆ। ਕਿਹਾ ਤਾਂ ਸਾਰਿਆਂ ਨੇ ਸੋਚਿਆ ਕਿਵੇਂ ਉਹ ਰੁੱਖ ਡਿੱਗ ਗਿਆ, ਟੁੱਟ ਗਿਆ, ਅਸਲ ਦੇ ਵਿੱਚ ਹੋਇਆ ਕੀ ਆ? ਜਦ ਉਹ ਵੇਖਣ ਦੇ ਲਈ ਗਏ ਤਾਂ ਉਹ ਸਾਰੇ ਹੀ ਬੜੇ ਹੈਰਾਨ ਹੋ ਗਏ, ਕਿਉਂਕਿ ਉਸ ਰੁੱਖ ਦੇ ਇਸ ਤਰ੍ਹਾਂ ਡਿੱਗਣ ਦਾ ਕਾਰਨ ਜਦ ਉਹਨਾਂ ਨੂੰ ਪਤਾ ਚੱਲਿਆ, ਉਹ ਹੈਰਾਨ ਹੋ ਗਏ। ਉਸ ਰੁੱਖ ਦੇ ਡਿੱਗਣ ਤੇ ਉਸ ਇਲਾਕੇ ਦੇ ਲੋਕ ਆ ਕੇ ਵੇਖਣ ਲੱਗੇ ਅਤੇ ਵੇਖਦੇ ਸਾਰ ਹੀ ਸਾਰੇ ਬੜੇ ਹੈਰਾਨ ਹੋ ਗਏ। ਓ ਹੋ ਹੋ ਹੋ, ਉੱਪਰੋਂ ਕਿੰਨਾ ਵਧੀਆ ਦਿਖਾਈ ਦਿੰਦਾ ਸੀ, ਉੱਪਰੋਂ ਕਿੰਨੇ ਵੱਡੇ ਇਸ ਵੱਡੇ ਰੁੱਖ ਦੇ ਤਣੇ ਸੀ, ਇਹ ਵੱਡਾ ਸੀ। ਕੀ ਇਹ ਇੰਨਾ ਕਮਜ਼ੋਰ ਸੀ? ਐਸਾ ਸਵਾਲ ਮਨ ਦੇ ਵਿੱਚ ਆਇਆ। ਅਤੇ ਹੋਇਆ ਕੀ? ਵੇਖਣ 'ਚ ਵੱਡਾ ਰੁੱਖ ਸੀ, ਵੇਖਣ 'ਚ ਉਹ ਵੱਡਾ ਰੁੱਖ ਸੀ, ਪਰ ਉਹਦੇ ਅੰਦਰ ਕੀ ਹੋਇਆ ਸੀ? ਘੁਣਾ ਲੱਗ ਗਿਆ ਸੀ। ਕੀ ਲੱਗਿਆ? ਅੰਦਰੋਂ ਪੂਰਾ ਖੋਖਲਾ ਹੋ ਚੁੱਕਿਆ ਸੀ। ਅੰਦਰੋਂ ਦਿਨ ਪ੍ਰਤੀ ਦਿਨ ਘੁਣਾ ਉਸ ਨੂੰ ਖਾ ਗਿਆ। ਉਹ ਬੜਾ ਵੱਡਾ ਰੁੱਖ ਦਿਖਾਈ ਦੇ ਰਿਹਾ ਸੀ, ਪਰ ਅੰਦਰੋਂ ਖੋਖਲਾ ਹੋ ਚੁੱਕਿਆ ਸੀ। ਅਚਾਨਕ ਉਹ ਰੁੱਖ ਡਿੱਗ ਪਿਆ। ਅਰਥ ਕੀ ਆ ਜਾਣਦੇ ਹੋ? ਉੱਪਰੋਂ ਕਿੰਨਾ ਵਧੀਆ ਜਾਂ ਮਜ਼ਬੂਤ, ਬਹੁਤ ਹੀ ਵਧੀਆ ਉਹ ਰੁੱਖ ਦਿਖਾਈ ਦੇ ਰਿਹਾ ਸੀ, ਪਰ ਉਹ ਅੰਦਰੋਂ ਖੋਖਲਾ ਹੋ ਚੁੱਕਿਆ ਸੀ। ਜੋ ਘੁਣਾ ਉਸ ਨੂੰ ਲੱਗ ਗਿਆ ਸੀ, ਉਸ ਘੁਣੇ ਨੇ ਉਸ ਨੂੰ ਅੰਦਰੋਂ ਖੋਖਲਾ ਕਰਤਾ ਸੀ। ਪਰ ਉੱਪਰੋਂ ਤਾਂ ਉਹ ਵਧੀਆ ਦਿਖਾਈ ਦੇ ਰਿਹਾ ਸੀ, ਪਰ ਅੰਦਰ ਹੀ ਅੰਦਰ, ਅੰਦਰ ਹੀ ਅੰਦਰ ਦਿਨ ਪ੍ਰਤੀ ਦਿਨ ਉਹ ਰੁੱਖ ਖੋਖਲਾ ਹੁੰਦਾ ਚਲਾ ਗਿਆ। ਅੱਜ ਇਹਨਾਂ ਵਚਨਾਂ ਨੂੰ ਸੁਣਨ ਤੋਂ ਬਾਅਦ ਮੇਰੇ ਜਵਾਨ ਭੈਣੋ ਅਤੇ ਭਰਾਵੋ, ਕੁਝ ਨਾ ਕੁਝ ਇਹ ਸੰਦੇਸ਼ ਤੁਹਾਡੇ ਨਾਲ ਜੁੜਿਆ ਹੈ। ਜਾਣਦੇ ਹੋ ਕਿਵੇਂ? ਤੁਸੀਂ ਜਾਣਦੇ ਹੋ, ਉੱਪਰੋਂ ਤਾਂ ਤੁਸੀਂ ਆਤਮਿਕ ਦਿਖਾਈ ਦੇ ਰਹੇ ਹੋ, ਉੱਪਰੋਂ ਮਜ਼ਬੂਤ ਦਿਖਾਈ ਦੇ ਰਹੇ ਹੋ, ਉੱਪਰੋਂ ਤੁਸੀਂ ਚੰਗੇ ਵਿਅਕਤੀ ਦਿਖਾਈ ਦੇ ਰਹੇ ਹੋ, ਉੱਪਰੋਂ ਤੁਸੀਂ ਪਵਿੱਤਰ ਦਿਖਾਈ ਦੇ ਰਹੇ ਹੋ, ਅੰਦਰੋਂ ਹੀ ਅੰਦਰ ਕੁਝ ਨਾ ਕੁਝ ਘੁਣਾ ਲੱਗ ਚੁੱਕਿਆ ਹੈ। ਤੁਹਾਡੇ ਆਤਮਿਕ ਜੀਵਨ ਨੂੰ ਬਰਬਾਦ ਕਰਨ ਵਾਲਾ ਇਹ ਘੁਣਾ। ਤੁਸੀਂ ਆਤਮਿਕ ਜੀਵਨ 'ਚ ਮਜ਼ਬੂਤ ਨਾ ਰਹੋ, ਤੁਹਾਨੂੰ ਕਮਜ਼ੋਰ ਕਰਨ ਵਾਲੇ ਪਾਪਮਈ ਕੰਮ।
ਪਾਪਮਈ ਆਦਤਾਂ ਅਤੇ ਐਸੀਆਂ ਗਲਤੀਆਂ ਜਿਹਦੇ ਤੇ ਤੁਸੀਂ ਜਿੱਤ ਨਹੀਂ ਪਾ ਰਹੇ ਹੋ, ਉਹਨਾਂ ਨੇ ਆਪਣਾ ਘਰ ਕਰ ਲਿਆ ਹੈ। ਤੁਹਾਨੂੰ ਪਤਾ ਹੈ ਕਿ ਤੁਸੀਂ ਕਮਜ਼ੋਰ ਹੋ ਰਹੇ ਹੋ। ਤੁਹਾਨੂੰ ਪਤਾ ਹੈ ਤੁਸੀਂ ਆਤਮਿਕ ਤੌਰ ਤੇ ਆਪਣੀ ਸਾਮਰਥ ਨੂੰ ਗਵਾ ਰਹੇ ਹੋ। ਤੁਹਾਨੂੰ ਪਤਾ ਹੈ ਉੱਪਰੋਂ ਤੁਸੀਂ ਆਤਮਿਕ ਦਿਖਾਈ ਦੇ ਰਹੇ ਹੋ, ਪਰ ਅੰਦਰੋਂ ਤੁਹਾਨੂੰ ਘੁਣਾ ਲੱਗ ਚੁੱਕਿਆ ਹੈ। ਘੁਣਾ ਤੁਹਾਡੇ ਆਤਮਿਕ ਜੀਵਨ ਨੂੰ ਖਾ ਰਿਹਾ, ਤੁਸੀਂ ਚੰਗੀ ਤਰ੍ਹਾਂ ਜਾਣਦੇ ਹੋ, ਲੇਕਿਨ ਫਿਰ ਵੀ ਤੁਸੀਂ ਉੱਪਰੋਂ ਧਰਮੀ ਦਿਖਾਈ ਦੇ ਰਹੇ ਹੋ। ਇਹ ਬਹੁਤ ਹੀ ਖਤਰੇ ਵਾਲੀ ਸਥਿਤੀ ਆ। ਜੇ ਤੁਸੀਂ ਆਪਣੇ ਜੀਵਨ ਨੂੰ ਸੁਧਾਰੋਗੇ ਨਹੀਂ, ਜੇ ਤੁਸੀਂ ਆਪਣੇ ਪਾਪਮਈ ਜੀਵਨ ਨੂੰ ਨਹੀਂ ਬਦਲੋਗੇ, ਪਿਆਰਿਓ ਸੁਣੋ, ਤਾਂ ਫਿਰ ਤੁਹਾਡੇ ਲਈ ਨੁਕਸਾਨ ਹੋਵੇਗਾ। ਚਾਹੇ ਤੁਸੀਂ ਕਿੰਨੇ ਵੀ ਮਹਾਨ ਵਿਅਕਤੀ ਹੋ, ਚਾਹੇ ਕਿੱਡੇ ਵੱਡੇ ਅਹੁਦੇ ਤੇ ਹੋ, ਪਰ ਉਹ ਘੁਣਾ, ਉਹ ਜੋ ਆਤਮਿਕ ਜੀਵਨ ਨੂੰ ਨਾਸ਼ ਕਰਦਾ, ਉਹ ਘੁਣਾ ਤੁਹਾਨੂੰ ਮਿੱਟੀ 'ਚ ਮਿਲਾ ਦੇਗਾ। ਇਸ ਗੱਲ ਨੂੰ ਯਾਦ ਰੱਖੋ। ਦੁਨੀਆ ਦਾ ਇੱਕ ਸਭ ਤੋਂ ਵੱਡਾ ਚਰਚ ਭਵਨ ਸੀ। ਜਦੋਂ ਅਸੀਂ calvary temple ਨੂੰ ਬਣਾ ਰਹੇ ਸੀ, ਉਹਨਾਂ ਦਿਨਾਂ 'ਚ ਸੰਸਾਰ ਦੇ ਸਾਰੇ ਭਵਨਾਂ ਨੂੰ ਵੇਖਣਾ ਹੈ ਅਤੇ ਇੰਟਰਨੈਟ ਤੇ ਜਾ ਕੇ ਮੈਂ ਵੇਖਿਆ, ਗੂਗਲ ਤੇ ਸਰਚ ਕੀਤਾ, ਸੰਸਾਰ ਦੇ ਸਭ ਤੋਂ ਵੱਡੇ ਚਰਚ ਭਵਨ। ਇਸ ਤਰ੍ਹਾਂ ਜਦੋਂ ਲੱਭ ਰਿਹਾ ਸੀ ਤਾਂ ਮੇਰੀਆਂ ਅੱਖਾਂ ਸਾਹਮਣੇ ਇੱਕ ਅਦਭੁਤ ਭਵਨ ਦਿਖਾਈ ਦੇ ਰਿਹਾ ਸੀ। ਉਹ ਬਹੁਤ ਹੀ ਸੋਹਣਾ ਸੀ। ਜਦ ਮੈਂ ਉਸ ਅਦਭੁਤ ਚਰਚ ਭਵਨ ਨੂੰ ਵੇਖਿਆ, ਮੈਂ ਹੈਰਾਨ ਹੀ ਨਹੀਂ ਹੋਇਆ, ਮੈਂ ਇਹ ਵੀ ਸੋਚਿਆ ਕਿ ਸਾਡਾ ਚਰਚ ਭਵਨ ਇਸ ਚਰਚ ਭਵਨ ਦੇ ਵਰਗਾ ਹੋਵੇਗਾ। ਉਸ ਤੋਂ ਬਾਅਦ ਜਦ ਉਸ ਚਰਚ ਦਾ ਜਿਹੜਾ ਪ੍ਰੈਜ਼ੀਡੈਂਟ ਸੀ, ਉਹ ਮੈਨੂੰ ਵਚਨ ਦੀ ਸੇਵਕਾਈ ਕਰਨ ਦੇ ਲਈ ਕਹਿਣ ਲੱਗਾ, ਸਿਰਫ ਗੂਗਲ ਤੇ ਹੀ ਨਹੀਂ, ਉਸ ਚਰਚ ਭਵਨ ਨੂੰ ਮੈਂ ਵੇਖਿਆ। ਜਦ ਮੈਂ ਉੱਥੇ ਜਾ ਕੇ ਵੇਖਿਆ ਤਾਂ ਜਦ ਮੈਂ ਆਪਣੀਆਂ ਅੱਖਾਂ ਨਾਲ ਵੇਖਿਆ, ਉਹ ਬਹੁਤ ਹੀ ਅਦਭੁਤ ਅਤੇ ਸੁੰਦਰ ਸੀ। ਬਹੁਤ ਵੱਡਾ ਭਵਨ ਸੀ, ਬੜਾ ਵਿਸ਼ਾਲ ਭਵਨ ਸੀ। ਮੈਨੂੰ ਬੜੀ ਖੁਸ਼ੀ ਹੋਈ। ਤਦ ਮੈਂ ਉਸ ਪਾਸਟਰ ਜੀ ਨੂੰ ਆਪਣੇ ਚਰਚ ਵਿੱਚ ਪਿਆਰ ਨਾਲ ਸੱਦਾ ਦਿੱਤਾ। ਬੜੀ ਖੁਸ਼ੀ ਦੇ ਨਾਲ ਉਹ ਪਾਸਟਰ ਜੀ ਸਾਡੇ ਚਰਚ ਵਿੱਚ ਆਏ। ਉਹਨਾਂ ਦਾ ਨਾਮ ਮੈਂ ਨਹੀਂ ਦੱਸਾਂਗਾ। ਉਹ ਸਾਡੇ ਚਰਚ ਵਿੱਚ ਆਏ। ਉਹ ਸਾਡੇ ਸੇਵਕਾਂ ਦੇ ਨਾਲ ਗੱਲਬਾਤ ਕੀਤੀ, ਮੇਰੇ ਨਾਲ ਬ੍ਰੇਕਫਾਸਟ ਕੀਤਾ, ਮੇਰੇ ਨਾਲ ਕਾਰ ਦੇ ਵਿੱਚ ਯਾਤਰਾ ਕੀਤੀ। ਲੇਕਿਨ ਪਤਾ ਨਹੀਂ ਕਿਉਂ ਮੇਰਾ ਮਨ, ਜਦ ਮੈਂ ਉਹਨਾਂ ਨੂੰ ਵੇਖ ਰਿਹਾ ਸੀ, ਪਤਾ ਨਹੀਂ ਕਿਉਂ ਮੇਰੇ ਮਨ ਦੇ ਵਿੱਚ ਬਹੁਤ ਹੀ ਪਰੇਸ਼ਾਨੀ, ਇੱਕ ਤਰ੍ਹਾਂ ਦੀ ਅਸ਼ਾਂਤੀ, ਇੱਕ ਤਰ੍ਹਾਂ ਦੀ ਬੇਚੈਨੀ ਜਿਹੀ ਆ ਗਈ। ਉਸ ਸੇਵਕ ਦੇ ਨਾਲ ਬੈਠ ਕੇ ਜਦ ਮੈਂ ਬ੍ਰੇਕਫਾਸਟ ਕਰ ਰਿਹਾ ਸੀ ਤਾਂ ਮੇਰੇ ਮਨ ਦੇ ਵਿੱਚ ਬੇਚੈਨੀ ਕਿਉਂ ਆ ਗਈ?
ਆਪਣੇ ਮਨ ਦੀ ਇੱਕ ਤਰ੍ਹਾਂ ਦੀ ਪਰੇਸ਼ਾਨੀ ਮਹਿਸੂਸ ਕੀਤੀ ਜਦ ਉਹ ਸਾਡੀ ਸੀ ਐਸ ਟੀ ਟੀਮ ਨਾਲ ਗੱਲ ਕਰ ਰਹੇ ਸੀ। ਉਹ ਜਦੋਂ ਗੱਲਾਂ ਕਰ ਰਹੇ ਸੀ ਤਾਂ ਉਹਨਾਂ ਦੀਆਂ ਗੱਲਾਂ ਨੂੰ ਜਦੋਂ ਧਿਆਨ ਦੇ ਨਾਲ ਸੁਣਿਆ ਤਾਂ ਮੇਰਾ ਮਨ ਮੈਨੂੰ ਕਹਿ ਰਿਹਾ ਸੀ ਕਿ ਇਹ ਸੇਵਕ ਰਾਸਤਾ ਭਟਕ ਗਿਆ ਹੈ, ਕਿਸੇ ਵਿਸ਼ੇ ਦੇ ਵਿੱਚ ਰਾਸਤਾ ਭਟਕ ਗਿਆ। ਇਸ ਤਰ੍ਹਾਂ ਬਾਰ-ਬਾਰ ਮੇਰਾ ਮਨ ਮੈਨੂੰ ਕਹਿ ਰਿਹਾ ਸੀ। ਉਹਨਾਂ ਦੇ ਜਾਣ ਤੋਂ ਬਾਅਦ ਜਿਹੜੇ ਮੇਰੇ ਨੇੜੇ ਦੇ ਸੇਵਕ ਸੀ, ਉਹਨਾਂ ਨਾਲ ਗੱਲ ਕਰਦੇ ਹੋਏ, ਸਾਡੇ ਵਿਚਕਾਰ ਇਹ ਜੋ ਸੇਵਕ ਆਇਆ ਹੈ, ਇਹ ਕਿਤੇ ਰਾਸਤਾ ਭਟਕ ਗਿਆ ਹੈ। ਜਦ ਮੈਂ ਉਹਦੇ ਨਾਲ ਬੈਠਿਆ ਸੀ ਤਾਂ ਮੇਰਾ ਮਨ ਉਸ ਨੂੰ ਸਵੀਕਾਰ ਨਾ ਕਰ ਸਕਿਆ। ਜਦ ਉਹ ਗੱਲ ਕਰ ਰਿਹਾ ਸੀ ਤਾਂ ਉਹਦੀਆਂ ਗੱਲਾਂ ਦੇ ਵਿੱਚ ਆਤਮਿਕਤਾ ਨਹੀਂ ਸੀ। ਇਹ ਕਿਸੇ ਗੱਲ 'ਚ ਭਟਕ ਗਿਆ ਹੈ। ਉਸ ਦੇ ਨਾਲ ਜੋ ਆਇਆ ਸੀ ਵਾਈਸ ਪ੍ਰੈਜ਼ੀਡੈਂਟ, ਉਹਨਾਂ ਨੂੰ ਇੱਕ ਗੱਲ ਕਹੀ, ਪਤਾ ਨਹੀਂ ਕਿਉਂ ਤੁਹਾਡੇ ਇਸ ਪਾਸਟਰ ਦੇ ਨਾਲ ਮੇਰਾ ਮਨ ਸਹਿਮਤ ਨਹੀਂ ਹੋ ਰਿਹਾ। ਪਤਾ ਨਹੀਂ ਕਿਉਂ ਤੁਹਾਡੇ ਇਸ ਪਾਸਟਰ ਨੂੰ ਵੇਖ ਕੇ ਮੇਰਾ ਮਨ ਪਰੇਸ਼ਾਨ ਹੋ ਰਿਹਾ ਹੈ। ਕਾਰਨ ਮੈਂ ਨਹੀਂ ਜਾਣਦਾ, ਲੇਕਿਨ ਕੋਈ ਨਾ ਕੋਈ ਵਜ੍ਹਾ ਹੈ। ਪਿਆਰਿਓ, ਚਾਲੀ ਸਾਲ ਉਸਨੇ ਸੇਵਾ ਕਰਕੇ ਅਮਰੀਕਾ ਦੇ ਵਿੱਚ ਇੱਕ ਅਦਭੁਤ ਕਲੀਸਿਆ ਦੀ ਉਸਨੇ ਸਥਾਪਨਾ ਕੀਤੀ, ਲੇਕਿਨ ਉਸ ਤੋਂ ਬਾਅਦ ਨਿਊਜ਼ਪੇਪਰ ਅਤੇ ਮੀਡੀਆ ਦੇ ਵਿੱਚ ਜੋ ਸਮਾਚਾਰ ਆਇਆ ਸੀ ਉਹ ਕੀ ਸੀ ਜਾਣਦੇ ਹੋ? ਉਸ ਸੇਵਕ ਨੇ ਉਸ ਕਲੀਸਿਆ ਨੂੰ ਛੱਡ ਦਿੱਤਾ। ਚਾਲੀ ਸਾਲ ਉਹ ਬੜੀ ਮਿਹਨਤ ਕਰਕੇ ਛੋਟੀ ਕਲੀਸਿਆ ਤੋਂ ਵੱਡੀ ਕਲੀਸਿਆ ਦੇ ਰੂਪ 'ਚ ਬਦਲਣ ਤੋਂ ਬਾਅਦ ਉਸ ਸੇਵਕ ਨੂੰ ਉਹ ਕਲੀਸਿਆ ਛੱਡਣੀ ਪੈ ਗਈ। ਉਸ ਨੂੰ ਪਾਸਟਰ ਦੇ ਅਹੁਦੇ ਤੋਂ ਰਿਜ਼ਾਈਨ ਦੇਣਾ ਪਿਆ। ਵਜ੍ਹਾ ਕੀ ਸੀ ਕਵਾਂਗੇ, ਉਹ ਜਦੋਂ ਸੇਵਾ ਕਰ ਰਿਹਾ ਸੀ ਤਾਂ ਉਹਦੀ ਜੋ ਪਰਸਨਲ ਸੈਕਟਰੀ ਸੀ ਉਹਦੇ ਨਾਲ ਪਾਪ 'ਚ ਜੀ ਰਿਹਾ ਸੀ। ਇਸ ਤਰ੍ਹਾਂ ਇੱਕ ਔਰਤ ਦੇ ਨਾਲ ਹੀ ਨਹੀਂ, ਉੱਥੋਂ ਦੇ ਕਈ ਔਰਤਾਂ ਦੇ ਨਾਲ ਉਹ ਗਲਤ ਰਿਸ਼ਤਿਆਂ ਦੇ ਵਿੱਚ ਸੀ। ਉਸਨੇ ਸੋਚਿਆ ਇਹ ਗੱਲ ਕਿਸੇ ਨੂੰ ਪਤਾ ਨਹੀਂ ਚੱਲੇਗੀ, ਪਤਾ ਨਹੀਂ ਚੱਲੇਗੀ, ਪਰ ਸਭ ਨੂੰ ਪਤਾ ਚੱਲ ਗਈ। ਚਾਲੀ ਸਾਲਾਂ ਤੋਂ ਜਿਸ ਨੇ ਉਹ ਕਲੀਸਿਆ ਨੂੰ ਸਥਾਪਿਤ ਕੀਤਾ, ਚਾਲੀ ਦਿਨਾਂ 'ਚ ਖਾਲੀ ਹੋ ਗਈ। ਚਾਲੀ ਦਿਨਾਂ ਵਿੱਚ ਉਹ ਕਲੀਸਿਆ ਖਾਲੀ ਹੋ ਗਈ। ਵਜ੍ਹਾ ਜਾਣਦੇ ਹੋ? ਉਹ ਉੱਪਰੋਂ ਭਲਾ ਮਹਾਨ ਪਾਸਟਰ ਦਿਖਾਈ ਦੇ ਰਿਹਾ ਸੀ, ਪਰ ਅੰਦਰੋਂ ਹੀ ਅੰਦਰ ਪਾਪ ਘੁਣੇ ਦੀ ਤਰ੍ਹਾਂ ਅੰਦਰੋਂ ਅੰਦਰੋਂ ਉਸ ਨੂੰ ਖਾ ਰਿਹਾ ਸੀ। ਉਸ ਨੂੰ ਪਤਾ ਨਹੀਂ ਚੱਲਿਆ। ਅਤੇ ਨਤੀਜਾ, ਇਸ ਤੋਂ ਪਹਿਲਾਂ ਉਸਨੇ ਜੋ ਨਾਮ ਕਮਾਇਆ, ਜੋ ਮਸ਼ਹੂਰੀ ਕਮਾਈ, ਉਹ ਪਾਸਟਰ ਹੁਣ ਗੁੰਮਨਾਮ ਹੋ ਗਿਆ। ਕਿੱਥੇ ਰਹਿੰਦਾ ਹੈ ਕੋਈ ਨਹੀਂ ਜਾਣਦਾ।
ਕਲੀਸਿਆ, ਮਸੀਹ ਸਮਾਜ, ਉੱਪਰੋਂ ਚਾਹੇ ਅਸੀਂ ਆਤਮਿਕ ਦਿਖਾਈ ਦੇ ਰਹੇ ਹਾਂ, ਪਰ ਅੰਦਰੋਂ ਅੰਦਰ ਕਿਹੜੇ ਪਾਪ ਦੇ ਘੁਣੇ ਦੁਆਰਾ ਅਸੀਂ ਨਾਸ਼ ਹੋ ਰਹੇ ਹਾਂ, ਜੇ ਅਸੀਂ ਇਹ ਨਹੀਂ ਪਤਾ ਲਗਾਵਾਂਗੇ ਤਾਂ ਕਿਸੇ ਨਾ ਕਿਸੇ ਦਿਨ ਅਚਾਨਕ ਡਿੱਗ ਜਾਵਾਂਗੇ। ਅੱਜ ਇਹਨਾਂ ਗੱਲਾਂ ਨੂੰ ਸੁਣਨ ਵਾਲੇ ਭੈਣੋ ਅਤੇ ਭਰਾਵੋ, ਮੈਂ ਪੁੱਛਦਾ ਹਾਂ ਕਿ ਤੁਸੀਂ ਬਾਹਰੋਂ ਜਿੰਨੇ ਆਤਮਿਕ ਦਿਖਾਈ ਦੇ ਰਹੇ ਹੋ, ਓਨੇ ਅੰਦਰੋਂ ਵੀ ਹੋ? ਐਸੀ ਆਤਮਿਕ ਔਰਤ ਹੋ? ਸੋਚ ਕੇ ਵੇਖੋ, ਤੁਸੀਂ ਅੰਦਰੋਂ ਕੁਝ ਹੋਰ ਦਿਖਾਈ ਦੇ ਰਹੇ ਹੋ ਅਤੇ ਬਾਹਰੋਂ ਕੁਝ ਆਤਮਿਕ ਹੋਣ ਦਾ ਨਾਟਕ ਕਰਕੇ ਜੀ ਰਹੇ ਹੋ ਜਾਂ ਰੂਪ ਬਦਲ ਕੇ ਜੀ ਰਹੇ ਹੋ। ਕੀ ਇਹ ਸੱਚ ਆ? ਆਪਣੇ ਆਪ ਨੂੰ ਸੁਧਾਰ ਲਈਏ। ਐਸਾ ਕਿਹੜਾ ਪਾਪਮਈ ਘੁਣਾ ਸਾਨੂੰ ਲੱਗ ਗਿਆ ਹੈ? ਉਹ ਅੱਖਾਂ ਦੁਆਰਾ ਵੇਖਣਾ ਹੋ ਸਕਦਾ ਹੈ, ਸਰੀਰ ਦੀ ਇੱਛਾ ਹੋ ਸਕਦੀ ਆ, ਜੀਵਨ ਦਾ ਘਮੰਡ ਹੋ ਸਕਦਾ ਹੈ, ਜੋ ਤੁਹਾਡੇ ਵਿੱਚ ਆ ਚੁੱਕਿਆ ਹੈ, ਤੁਹਾਡੀ ਆਤਮਿਕਤਾ ਨੂੰ ਦਿਨ ਪ੍ਰਤੀ ਦਿਨ ਖਾ ਰਿਹਾ ਹੈ, ਤੁਹਾਡੀ ਪਵਿੱਤਰਤਾ ਨੂੰ ਦਿਨ ਪ੍ਰਤੀ ਦਿਨ ਖਰਾਬ ਕਰ ਰਿਹਾ ਹੈ, ਪਰਮੇਸ਼ਵਰ ਦੇ ਨਾਲ ਦੀ ਸੰਗਤੀ ਨੂੰ ਦਿਨ ਪ੍ਰਤੀ ਦਿਨ ਬਰਬਾਦ ਕਰ ਰਿਹਾ ਹੈ, ਤੁਹਾਡੇ ਜੀਵਨ ਦੇ ਆਨੰਦ ਨੂੰ, ਤੁਹਾਡੇ ਜੀਵਨ ਦੀ ਸਿਹਤ ਨੂੰ, ਤੁਹਾਡੀ ਆਤਮਿਕਤਾ ਨੂੰ ਜੋ ਤੁਹਾਡੇ ਤੋਂ ਦੂਰ ਕਰ ਰਹੇ ਆ, ਉਸ ਨੂੰ ਪਹਿਚਾਨ ਕੇ ਤੁਸੀਂ ਉਸ ਦੇ ਬਾਰੇ ਪਸ਼ਚਾਤਾਪ ਕਰਕੇ, ਉਸ ਨੂੰ ਪ੍ਰਭੂ ਦੇ ਸਾਹਮਣੇ ਕਬੂਲ ਕਰਕੇ ਜਿੰਨੀ ਜਲਦੀ ਆਪਣੇ ਆਪ ਨੂੰ ਸੁਧਾਰ ਲਵੋ, ਓਨਾ ਠੀਕ ਹੋਵੇਗਾ, ਕਿਉਂਕਿ ਦੇਰੀ ਨਾਲ ਅੰਮ੍ਰਿਤ ਵੀ ਜ਼ਹਿਰ ਬਣ ਜਾਂਦਾ ਹੈ। ਸਭ ਕੁਝ ਨਾਸ਼ ਹੋਣ ਤੋਂ ਬਾਅਦ ਸੋਚਣ ਦਾ ਕੀ ਫਾਇਦਾ? ਸ਼ੈਤਾਨ ਤੁਹਾਡੇ ਜੀਵਨ ਦੇ ਵਿੱਚ ਤੀਲੀ ਲਾਉਣ ਤੋਂ ਪਹਿਲਾਂ ਕਿੱਥੋਂ ਦੀ ਧੂੰਆਂ ਨਿਕਲ ਰਿਹਾ ਹੈ? ਕਿੱਥੋਂ ਪਾਪ ਲਈ ਜਗ੍ਹਾ ਬਣ ਚੁੱਕੀ ਆ? ਕਿਹੜੇ ਪਾਪ 'ਚ ਡਿੱਗਣ ਦੀ ਸੰਭਾਵਨਾ ਹੈ? ਕਿੱਥੇ ਤੁਸੀਂ ਡਿੱਗ ਰਹੇ ਹੋ, ਉੱਥੇ ਹੀ ਜੇ ਨਹੀਂ ਸੰਭਲੋਗੇ ਤਾਂ ਭੈਣੋ ਅਤੇ ਭਰਾਵੋ, ਇੱਕ ਭਿਆਨਕ ਖਤਰਾ ਤੁਹਾਡੇ ਜੀਵਨ ਦੇ ਵਿੱਚ ਆ ਜਾਵੇਗਾ। ਇਹ ਕਹਾਵਤਾਂ ਕਿਹਨੇ ਲਿਖੀਆਂ ਹੈ ਜਾਣਦੇ ਹੋ? ਦੱਸੋ ਕਿਹਨੇ? ਸੁਲੇਮਾਨ ਨੇ। ਉਹ ਕੀ ਕਹਿ ਰਿਹਾ ਹੈ? ਪਰਾਈ ਔਰਤ ਦੇ ਨੇੜੇ ਨਾ ਜਾਇਓ, ਉਹਦੀਆਂ ਗੱਲਾਂ ਸ਼ਹਿਦ ਦੀ ਤਰ੍ਹਾਂ ਮਿੱਠੀਆਂ ਹੋਣਗੀਆਂ। ਸੁਲੇਮਾਨ ਨੇ ਤਿੰਨ ਵਿਸ਼ੇ ਸਿਖਾ ਰਿਹਾ ਹੈ: ਉਹਦੀਆਂ ਗੱਲਾਂ ਚੀਕਣੀਆਂ, ਉਹਦਾ ਰਾਹ ਨਰਕ ਅਤੇ ਉਹਦਾ ਮਨ ਨਾਸ਼। ਉਹਦੀਆਂ ਗੱਲਾਂ ਚਿਕਨੀਆਂ ਚੁਬੜੀਆਂ ਹੁੰਦੀਆਂ ਹੈ, ਉਹਦਾ ਰਾਹ ਨਰਕ ਵੱਲ ਲੈ ਜਾਂਦਾ ਹੈ, ਉਸ ਦਾ ਮਨ ਤੁਹਾਡੇ ਜੀਵਨ ਨੂੰ ਨਾਸ਼ ਕਰ ਦਿੰਦਾ ਹੈ। ਇਸ ਲਈ ਪਰਮੇਸ਼ਵਰ ਦਾ ਦਾਸ ਸੁਲੇਮਾਨ ਕਹਿ ਰਿਹਾ ਹੈ, ਤੁਹਾਡੇ ਜੀਵਨ ਨੂੰ ਨਾਸ਼ ਕਰਨ ਵਾਲੇ ਐਸੇ ਲੋਕਾਂ ਤੋਂ ਸਾਵਧਾਨ। ਤੁਸੀਂ ਵੇਖੋ, ਕਈ ਲੋਕ ਚਿਕਨੀਆਂ ਚੁਪੜੀਆਂ ਗੱਲਾਂ ਕਰਦੇ ਰਹਿੰਦੇ ਆ। ਕਿੰਨਾ ਆਕਰਸ਼ਿਤ ਰਹਿੰਦਾ ਹੈ, ਲੜਕਾ ਹੋਵੇ ਜਾਂ ਲੜਕੀ ਹੋਵੇ। ਉਹ ਸਿਰਫ ਵਿਭਚਾਰੀ ਔਰਤ ਲਈ ਨਹੀਂ ਆ। ਇਹ ਔਰਤ ਨਾਲ ਸੰਬੰਧਿਤ ਸੰਦੇਸ਼ ਹੈ, ਇਹ ਨਾ ਸੋਚੋ। ਕੁਝ ਲੜਕੇ ਵੇਖੋ ਕਿੰਨੀਆਂ ਮਿੱਠੀਆਂ ਮਿੱਠੀਆਂ ਗੱਲਾਂ ਕਰਦੇ ਆ।
ਲੜਕੇ ਆਮ ਤੌਰ ਤੇ ਲੜਕੀ ਦੇ ਚੱਕਰਾਂ ਦੇ ਵਿੱਚ ਆਸਾਨੀ ਨਾਲ ਕਿਵੇਂ ਪੈ ਜਾਂਦੇ ਆ, ਜਾਣਦੇ ਹੋ? ਲੜਕੀ ਦੀ ਸੁੰਦਰਤਾ ਦੇ ਕਾਰਨ ਖਿੱਚੇ ਜਾਂਦੇ ਆ। ਲੜਕੇ ਆਪ ਹੀ ਲੜਕੀ ਦੀ ਸੁੰਦਰਤਾ ਤੋਂ ਆਕਰਸ਼ਿਤ ਹੁੰਦੇ ਆ ਅਤੇ ਲੜਕੀਆਂ ਲੜਕਿਆਂ ਦੇ ਗੱਲਾਂ ਤੋਂ ਪ੍ਰਭਾਵਿਤ ਹੋ ਜਾਂਦੀਆਂ। ਲੜਕੀਆਂ ਲੜਕਿਆਂ ਵਿੱਚ ਸੁੰਦਰਤਾ ਨਹੀਂ ਵੇਖਦੀਆਂ, ਕੁਝ ਵੇਖਦੀਆਂ ਹੈ ਅਤੇ ਕੁਝ ਨਹੀਂ। ਆਮ ਤੌਰ ਤੇ ਇੱਕ ਲੜਕੀ ਇੱਕ ਆਮ ਲੜਕੇ ਦੀਆਂ ਗੱਲਾਂ ਤੋਂ ਕਿਵੇਂ ਪ੍ਰਭਾਵਿਤ ਹੁੰਦੀਆਂ ਹੈ? ਕਿਉਂਕਿ ਉਹ ਮਿੱਠੀਆਂ ਗੱਲਾਂ ਕਰਦੇ ਆ। ਇਸ ਲਈ ਆਦਮੀ ਮਿੱਠੀਆਂ ਗੱਲਾਂ ਕਰਦੇ ਆ, ਲੇਕਿਨ ਪਤਨੀ ਨਾਲ ਮਿੱਠੀਆਂ ਗੱਲਾਂ ਨਹੀਂ ਕਰਨਗੇ। ਅਸਲ 'ਚ ਪਤਨੀ ਨੂੰ ਪਿਆਰ ਨਹੀਂ ਕਰਦੇ ਅਤੇ ਨਾ ਹੀ ਮਿੱਠੀਆਂ ਗੱਲਾਂ ਕਰਦੇ ਆ। ਗੁਆਂਢਣ ਆ ਗਈ ਤਾਂ ਬਸ ਮਿੱਠੀਆਂ ਗੱਲਾਂ ਹੀ ਕਰਦੇ ਰਹਿੰਦੇ ਆ, ਬੜੇ ਵਧੀਆ ਤਰੀਕੇ ਨਾਲ ਗੱਲ ਕਰਦੇ ਆ। ਸੁਣ ਰਹੇ ਹੋ? ਲੜਕੇ ਜਾਂ ਲੜਕੀ ਦੇ ਨਾਲ ਮਿੱਠੀਆਂ ਗੱਲਾਂ ਕਰਨੀਆਂ ਜਾਂ ਉਹਦੇ ਵੱਲ ਖਿੱਚਿਆ ਜਾਣਾ, ਦਿਲ ਦੇ ਵਿੱਚ ਤਾਂ ਪਿਆਰ ਨਹੀਂ ਹੁੰਦਾ, ਪਰ ਗੱਲਾਂ ਤੋਂ ਪਿਆਰ ਵਿਖਾਉਣ ਦੀ ਕੋਸ਼ਿਸ਼ ਕਰਦੇ ਆ, ਮੁਹੱਬਤ ਵਿਖਾਉਣ ਦੀ ਕੋਸ਼ਿਸ਼ ਕਰਦੇ ਆ। ਦੂਜੇ ਨਾਲ ਮਿੱਠੀਆਂ ਗੱਲਾਂ ਕਰਕੇ ਉਹਨਾਂ ਨੂੰ ਆਪਣੇ ਵੱਲ ਖਿੱਚਣ ਦੇ ਲਈ ਕਈ ਮਾਹਰ ਹੁੰਦੇ ਆ। ਐਸਾ ਕੋਈ ਹੈ ਇੱਥੇ? ਸੁਲੇਮਾਨ ਕਹਿ ਰਿਹਾ ਹੈ, ਮਿੱਠੀਆਂ ਮਿੱਠੀਆਂ ਗੱਲਾਂ ਕਰਨ ਵਾਲੇ ਲੋਕ ਹੁੰਦੇ ਆ, ਖਬਰਦਾਰ, ਉਹਨਾਂ ਦੀਆਂ ਗੱਲਾਂ ਚੀਕਣੀਆਂ ਹੁੰਦੀਆਂ ਹੈ, ਉਹਦੇ ਰਾਹ ਨਰਕ ਵਿੱਚ ਲੈ ਜਾਣਗੇ ਅਤੇ ਉਸ ਦਾ ਮਨ ਜੇ ਤੁਹਾਨੂੰ ਕੰਟਰੋਲ 'ਚ ਕਰ ਲਿਆ ਤਾਂ ਨਾਸ਼ ਕਰ ਦਵੇਗਾ। ਅੱਜ ਕਈ ਲੜਕੀਆਂ ਆਪਣੇ ਜੀਵਨ ਨੂੰ ਨਾਸ਼ ਕਰ ਚੁੱਕੀਆਂ ਹੈ, ਕਿਵੇਂ ਕਿਸੇ ਲੜਕੇ ਨੂੰ ਆਪਣਾ ਮਨ ਦੇ ਦਿੱਤਾ ਹੈ। ਅੱਜ ਕਈ ਲੜਕਿਆਂ ਨੇ ਆਪਣਾ ਜੀਵਨ ਬਰਬਾਦ ਕਰ ਲਿਆ ਹੈ ਕਿਉਂਕਿ ਕਿਸੇ ਨਾ ਕਿਸੇ ਲੜਕੀ ਨੂੰ ਆਪਣਾ ਜੀਵਨ ਦੇ ਦਿੱਤਾ ਹੈ। ਅੱਜ ਕਈ ਪਰਿਵਾਰ ਬਰਬਾਦ ਹੋ ਰਹੇ ਆ, ਪਤੀ ਹੋਣ ਤੇ ਵੀ, ਪਤਨੀ ਹੋਣ ਤੇ ਵੀ, ਪਰਾਈ ਔਰਤ ਦੇ ਚੱਕਰ 'ਚ ਪੈ ਕੇ, ਪਰਾਏ ਮਰਦ ਦੇ ਚੱਕਰ 'ਚ ਪੈ ਕੇ ਪਤੀ ਨੂੰ ਛੱਡ ਰਹੇ ਆ, ਪਤਨੀ ਨੂੰ ਛੱਡ ਰਹੇ ਆ, ਬੱਚਿਆਂ ਨੂੰ ਛੱਡ ਰਹੇ ਆ। ਐਸੇ ਗਲਤ ਰਿਸ਼ਤੇ ਹੀ ਸੱਚਾ ਸੰਬੰਧ ਹੈ। ਆਤਮਿਕਤਾ ਤੇ ਪ੍ਰੇਮ ਨੂੰ ਛੱਡ ਕੇ ਉਹ ਬੁਰਾਈ 'ਚ ਫਸ ਰਹੇ ਆ। ਐਸੇ ਲੋਕ ਨਹੀਂ ਆ। ਸੁਲੇਮਾਨ ਕਹਿ ਰਿਹਾ ਹੈ, ਹੇ ਮੇਰੇ ਪੁੱਤਰ, ਤੂੰ ਸਮਝਦਾਰ ਹੋ ਜਾ, ਸਮਝ ਨੂੰ ਪ੍ਰਾਪਤ ਕਰ। ਕੀ ਤੁਹਾਡੀ ਪਤਨੀ ਹੈ? ਤਾਂ ਆਪਣੀ ਪਤਨੀ ਨਾਲ ਆਨੰਦ ਦੇ ਨਾਲ ਜੀ। ਕੀ ਤੁਹਾਡਾ ਪਤੀ ਹੈ? ਆਪਣੇ ਪਤੀ ਨਾਲ ਆਨੰਦ ਦੇ ਨਾਲ ਜੀ। ਪਰਾਈ ਔਰਤ ਕੋਲ ਕਿਉਂ ਜਾਂਦਾ ਹੈ? ਪਰਾਏ ਮਰਦ ਕੋਲ ਕਿਉਂ ਜਾਂਦੀਆਂ? ਜੇ ਤੁਸੀਂ ਪਰਾਏ ਔਰਤ ਜਾਂ ਮਰਦ ਦੇ ਚੱਕਰ ਦੇ ਵਿੱਚ ਪਾਉਂਗੇ ਤਾਂ ਉਹੀ ਹੈ ਨਰਕ ਜਾਣ ਵਾਲੀਆਂ ਕੀ ਆ ਪੌੜੀਆਂ। ਜੇ ਤੁਸੀਂ ਉਸ ਔਰਤ ਦੇ ਘਰ ਗਏ ਤਾਂ ਬਸ, ਜੇ ਉਸ ਆਦਮੀ ਦੇ ਘਰ ਗਏ ਤਾਂ ਬਸ, ਤੁਹਾਡਾ ਜੀਵਨ ਨਾਸ਼ ਹੋ ਜਾਏਗਾ। ਕੀ ਅੱਜ ਇੱਕ ਫੈਸਲਾ ਕਰੋਗੇ? ਅਸੀਂ ਅਧੋਲੋਕ ਨਾ ਜਾ ਕੇ ਨਾਸ਼ ਨਾ ਹੋ ਜਾਈਏ।
ਅਸੀਂ ਸੱਚੇ ਆਤਮਿਕ ਹੋ ਕੇ ਜੇ ਤੁਸੀਂ ਇਸ ਤਰ੍ਹਾਂ ਜੀਣ ਦੀ ਆਸ ਕਰ ਰਹੇ ਹੋ ਤਾਂ ਤੁਸੀਂ ਸੱਚੇ ਚਰਿੱਤਰ ਦੀ ਰਾਖੀ ਕਰੋ। ਕਿੰਨੇ ਚਾਹੁੰਦੇ ਆ ਕਿ ਮੈਂ ਆਪਣੇ ਚਰਿੱਤਰ ਨੂੰ ਬਚਾਉਣਾ ਚਾਹੁੰਦਾ ਹਾਂ? ਜੇ ਚਾਹੁੰਦੇ ਹੋ ਤਾਂ ਆਓ ਆਪਾਂ ਮਿਲ ਕੇ ਪ੍ਰਾਰਥਨਾ ਕਰਦੇ ਹਾਂ। ਮਹਾਨ ਪਵਿੱਤਰ ਪ੍ਰੇਮੀ ਪਰਮੇਸ਼ਵਰ ਪਿਤਾ, ਬਹੁਤ ਹੀ ਅਦਭੁਤ, ਬਹੁਤ ਹੀ ਜ਼ਰੂਰੀ ਅਦਭੁਤ ਸੰਦੇਸ਼ ਤੁਸੀਂ ਸਾਨੂੰ ਦਿੱਤਾ। ਅਸੀਂ ਜਿਵੇਂ ਬਾਹਰੋਂ ਦਿਖਾਈ ਦੇ ਰਹੇ ਹਾਂ, ਉਸੇ ਤਰ੍ਹਾਂ ਦੇ ਅੰਦਰੋਂ ਵੀ ਅਸੀਂ ਦਿਖਾਈ ਦੇ ਸਕੀਏ। ਜੇ ਇਸ ਤਰ੍ਹਾਂ ਨਹੀਂ ਜੀਵਾਂਗੇ ਤਾਂ ਅਸੀਂ ਨਾਟਕ ਕਰ ਸਕਾਂਗੇ। ਪਿਤਾ, ਮੈਨੂੰ ਅਤੇ ਸਾਨੂੰ ਸਾਰਿਆਂ ਨੂੰ ਨਾਟਕ ਦੇ ਜੀਵਨ ਤੋਂ ਛੁਡਾਓ ਪਿਤਾ, ਦਿਖਾਵਟੀ ਜੀਵਨ ਤੋਂ ਛੁਡਾਓ ਪਿਤਾ। ਸੱਚੀ ਆਤਮਿਕਤਾ ਦੇ ਨਾਲ ਜੀ ਸਕੀਏ ਐਸੀ ਕਿਰਪਾ ਕਰੋ ਪਿਤਾ। ਨਾਟਕ ਕਰਨ ਵਾਲਾ ਹਰ ਇੱਕ ਜਨ ਆਪਣੇ ਆਪ ਨੂੰ ਧੋਖਾ ਦੇ ਰਿਹਾ ਹੈ। ਸਾਨੂੰ ਐਸਾ ਜੀਵਨ ਨਹੀਂ ਚਾਹੀਦਾ। ਸ਼ੁੱਧ ਅਤੇ ਸੱਚਾ ਮਨ ਅਤੇ ਦਿਲ ਸਾਨੂੰ ਸਾਰਿਆਂ ਨੂੰ ਦੇ ਦਿਓ ਪਿਤਾ। ਜਿਹਦੇ ਨਾਲ ਤੁਹਾਨੂੰ ਦੁੱਖ ਹੁੰਦਾ ਹੈ, ਤੁਹਾਨੂੰ ਬੁਰਾ ਲੱਗਦਾ ਹੈ, ਐਸੇ ਹਰ ਪਾਪ ਦੇ ਵਿੱਚੋਂ ਸਾਨੂੰ ਬਾਹਰ ਕੱਢ ਦਿਓ। ਉੱਪਰੋਂ ਤਾਂ ਅਸੀਂ ਧਰਮੀ ਵਿਖਾਈ ਦਿੰਦੇ ਹਾਂ, ਅੰਦਰੋਂ ਹੀ ਅੰਦਰ ਅਸੀਂ ਘੁਣੇ ਦੀ ਤਰ੍ਹਾਂ ਖੋਖਲੇ ਹੋ ਜਾਈਏ, ਇਹ ਸਾਡੇ ਲਈ ਠੀਕ ਨਹੀਂ ਆ ਪਿਤਾ। ਜਿਹਦੇ ਕਾਰਨ ਸਾਡੇ ਜੀਵਨ ਨੂੰ ਆਤਮਿਕ ਘੁਣਾ ਲੱਗ ਚੁੱਕਿਆ ਹੈ ਪਿਤਾ, ਸਾਡੇ ਤੇ ਤਰਸ ਖਾ ਕੇ ਇਸ ਘੁਣੇ ਤੋਂ ਆਜ਼ਾਦ ਕਰ ਪਿਤਾ। ਆਖਰੀ ਸਾਹਾਂ ਤੱਕ ਤੇਰੇ ਲਈ ਜੀਂਦੇ ਹੋਏ, ਆਪਣੀ ਗਵਾਹੀ ਨੂੰ ਬਚਾਉਂਦੇ ਹੋਏ ਤੁਹਾਨੂੰ ਮਹਿਮਾ ਦੇਣ ਵਾਲਾ ਜੀਵਨ ਜੀ ਸਕੀਏ, ਐਸੀ ਕਿਰਪਾ ਕਰੋ। ਖਤਰੇ ਦੇ ਰੂਪ 'ਚ ਦਿਖਾਈ ਦੇਣ ਵਾਲੇ ਕਿਸੇ ਨੂੰ ਵੀ ਪਿਤਾ ਆਪਣੇ ਜੀਵਨ 'ਚ ਅਸੀਂ ਜਗ੍ਹਾ ਨਾ ਦੇ ਸਕੀਏ, ਐਸੀ ਕਿਰਪਾ ਕਰੋ। ਯੀਸ਼ੂ ਦੇ ਨਾਮ 'ਚ ਮੰਗਦੇ ਹਾਂ ਪਿਤਾ, ਆਮੀਨ।
ਸਾਡਾ ਪਤਾ Calvary post box number ਤੀਹ, ਕੁਕਟਪੱਲੀ, ਹੈਦਰਾਬਾਦ ਬਹੱਤਰ।